ਅ, ਸੋ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ। ਅੱਤ ਦੀ ਗਰਮੀ ਦੇ ਬਾਵਜੂਦ ਆਮ ਲੋਕਾਂ ਦਾ ਲੋਕ ਸਭਾ ਚੋਣਾਂ ਨੂੰ ਲੈ ਕੇ ਉਤਸ਼ਾਹ ਵੇਖਣ ਵਾਲਾ ਵਾ। ਮੈਂ ਇਸ ਵੇਲੇ ਮੌਜੂਦ ਹਾਂ ਕਾਦੀਆਂ ਹਲਕੇ ਦੇ ਬਲਾਕ ਕਾਹਨੂੰਵਾਨ ਦੇ ਨਜ਼ਦੀਕ ਬੇਟ ਇਲਾਕੇ ਦੇ ਵਿੱਚ। ਬੇਟ ਇਲਾਕੇ ਦੇ ਲੋਕ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਕਿਹਨੂੰ ਆਪਣੀ ਵੋਟ ਪਾਉਣਗੇ ਔਰ ਕੀ ਉਹਨਾਂ ਦੀਆਂ ਸਮੱਸਿਆਵਾਂ ਨੇ ਔਰ ਕਿੱਦਾਂ ਉਹਨਾਂ ਸਮੱਸਿਆਵਾਂ ਦਾ ਹੱਲ ਹੋਏਗਾ, ਗੱਲਬਾਤ ਕਰਨ ਦੇ ਲਈ ਆਪਾਂ ਅ, ਇੱਕ ਨੌਜਵਾਨ ਸਾਡੇ ਵੀਰ ਨੇ। ਵੀਰ ਜੀ, ਕੀ ਨਾਮ ਆ ਤੁਹਾਡਾ?
ਮੇਰਾ ਮਨਪ੍ਰੀਤ ਸਿੰਘ ਜੀ।
ਭਾਜੀ, ਕਿਹੜਾ ਪਿੰਡ ਆ ਤੁਹਾਡਾ? ਥੋੜਾ ਅੱਗੇ ਆ ਜਾਓ।
ਭਾਜੀ, ਮੇਰਾ ਪਿੰਡ ਫੇਰੋ ਚੱਚੀ ਹੈ ਜੀ।
ਫੇਰੋ ਚੇਚੀ।
ਹਲਕਾ ਸਾਡਾ ਕਾਦੀਆਂ ਪੈਂਦਾ।
ਜੀ।
ਬਲੋਕ ਸਾਨੂੰ ਕਾਹਨੂੰਵਾਨ ਪੈਂਦਾ ਜੀ।
ਭਾਜੀ, ਲੋਕ ਸਭਾ ਚੋਣਾਂ ਚੱਲ ਰਹੀਆਂ ਨੇ ਔਰ ਲੋਕ ਸਭਾ ਚੋਣਾਂ ਦੇ ਵਿੱਚ ਕਿਸ ਉਮੀਦਵਾਰ ਨੂੰ ਵੋਟ ਕਰੋਗੇ?
ਪਹਿਲਾਂ ਤਾਂ ਸਾਡੇ ਪੰਜਾਬ 'ਚ ਜੋ ਆਮ ਪਾਰਟੀ ਦੀ ਸਰਕਾਰ ਆ, ਉਹਦੇ ਪ- ਤੌਰ 'ਤੇ ਅਸੀਂ ਪ੍ਰੈਫਰ ਦਿੰਦੇ ਹਾਂ ਜੀ ਆਮ ਪਾਰਟੀ ਨੂੰ ਪਹਿਲਾਂ, ਕਿਉਂਕਿ ਸਾਨੂੰ ਕੰਮ ਨਾਲ ਮਤਲਬ ਆ ਕਿ ਜੇ ਬੰਦ ਮੰਨ ਲਓ ਬੇਰੁਜ਼ਗਾਰੀ ਬਹੁਤ ਆ।
ਜੀ, ਓਕੇ,
ਬਾਕੀ ਉਹਨਾਂ ਦੇ ਦੋ ਤਿੰਨ ਕੰਮ ਜਿਹੜੇ ਉਹਨਾਂ ਨੇ ਕੀਤੇ ਹੋਏ ਆ, ਜਿੱਦਾਂ ਬਿਜਲੀ ਦਾ ਬਿੱਲ ਫ੍ਰੀ ਕੀਤਾ ਹੋਇਆ ਵਾ।
ਜੀ।
ਬਾਕੀ ਉਹਨਾਂ ਨੇ ਕੁਛ ਨੌਕਰੀਆਂ ਵੀ ਦਿੱਤੀਆਂ ਹੋਈਆਂ ਵਾ ਦੋ ਸਾਲ ਦੇ ਵਿੱਚ।
ਜੀ।
ਇਸ ਕਰਕੇ ਜਿਹੜਾ ਸਾਡੇ ਇੱਥੇ ਕੈਂਡੀਡੇਟ ਆ ਸ਼ੈਰੀ ਕਲਸੀ ਜੀ, ਉਹ ਇੱਕ ਲੋਕਲ ਆ। ਮੰਨ ਲਓ ਸਾਨੂੰ ਕਿਸੇ ਨੂੰ ਵੀ ਕੰਮ ਪੈਂਦਾ, ਅਸੀਂ ਜਾ ਕੇ ਕੰਮ ਆਪਣਾ ਕਰਵਾ ਸਕਦੇ ਹਾਂ।
ਜੀ।
ਇਸ ਕਰਕੇ ਅਸੀਂ ਉਹਨਾਂ ਨੂੰ ਪ੍ਰੈਫਰ ਦਿੰਦੇ ਹਾਂ ਪਹਿਲਾਂ ਜੀ।
ਸੋ ਇਹ ਨੌਜਵਾਨ ਦਾ ਕਹਿਣਾ ਵਾ ਕਿ ਆਪਣੀ ਉਹ ਵੋਟ ਸ਼ੈਰੀ ਕਲਸੀ ਨੂੰ ਦੇਣਗੇ, ਕਿਉਂਕਿ ਸ਼ੈਰੀ ਕਲਸੀ ਵੀ ਇੱਕ ਯੰਗ ਉਮੀਦਵਾਰ ਆ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਨੇ। ਭਾਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਜੀ ਬਲਜੀਤ ਸਿੰਘ, ਮੈਂ ਮੌਜੂਦਾ ਸਰਪੰਚ ਆ ਪਿੰਡ ਫਿਰਚੱਚੀ ਤੋਂ ਜੀ।
ਓਕੇ।
ਹਾਂਜੀ।
ਸਰ, ਦੋ ਸਾਲ ਦੇ ਵਿੱਚ ਜਿਹੜਾ ਵਾ, ਕੀ ਮੰਨਦੇ ਜੇ ਕਿ ਆਮ ਆਦਮੀ ਪਾਰਟੀ ਸਰਕਾਰ ਵੇਲੇ ਕੋਈ ਤੁਹਾਡੇ ਇਲਾਕੇ ਦਾ ਵਿਕਾਸ ਹੋਇਆ ਵਾ?
ਸਰ, ਵਿਕਾਸ ਤੇ ਅ, ਮਤਲਬ ਚਲੋ ਸਾਡਾ ਤੇ ਕੈਂਡੀਡੇਟ ਚ ਹਾਰ ਗਿਆ ਸੀ ਉਦੋਂ, ਐਮਐਲਏ ਨਹੀਂ ਬਣ ਸਕਿਆ, ਲੇਕਿਨ ਉਹਦੇ ਬਾਵਜੂਦ ਵੀ ਚ- ਕੰਮ ਚੱਲ ਰਿਹਾ, ਸਾਡਾ ਪਿੰਡਾਂ ਦਾ ਵਿਕਾਸ ਹੋਇਆ, ਸਾਨੂੰ ਪੈਸਾ ਵੀ ਮਿਲਿਆ ਸਰ।
ਜੀ, ਜੀ ਜੀ।
ਹਾਂਜੀ।
ਤੇ ਅ, ਸਰ, ਕਿੱਦਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਵਾ?
ਲੋਕ ਸਭਾ 'ਚ ਉਹਨਾਂ ਨੂੰ ਸਰ ਮਾਹੌਲ ਬਹੁਤ ਵਧੀਆ ਸੀ ਤੇ ਆਪਣਾ ਜਿਹੜਾ ਯੂਥ ਹੋ ਗਿਆ, ਜਿੱਦਾਂ ਹੁਣ ਸਾਡਾ ਏਰੀਆ ਹੋ ਗਿਆ, ਇਹ ਸਾਰੇ ਆਮ ਆਦਮੀ ਪਾਰਟੀ ਦੇ ਨਾਲ ਸਰ ਖੜਾ ਹੈ।
ਭਾਜੀ, ਕਿਉਂ ਆਮ ਆਦਮੀ ਪਾਰਟੀ ਨੂੰ ਵੋਟ ਪਾਓਗੇ, ਇਹ ਵੀ ਦੱਸ ਦਿਓ।
ਸਾਡੇ ਹੁਣ ਜਦੋਂ ਪਿਛਲੀ ਵਾਰੀ ਇੱਥੇ ਫਲੱਡ ਆਇਆ ਸੀ ਨਾ, ਸਾਨੂੰ ਕਿਸੇ ਨੇ ਨਹੀਂ ਸਰ ਪੁੱਛਿਆ, ਨਾ ਸਾਨੂੰ ਕਾਂਗਰਸ ਨੇ ਪੁੱਛਿਆ, ਨਾ ਸਾਨੂੰ ਕਿਸੇ ਦੂਸਰੀ ਪਾਰਟੀ ਨੇ ਪੁੱਛਿਆ, ਕੋਈ ਵੀ ਨਹੀਂ ਆਇਆ।
ਹਾਂ, ਹਾਂ। ਜੀ।
ਲੇਕਿਨ ਸਾਡੇ ਜੇ ਆਮ ਆਦਮੀ ਪਾਰਟੀ ਦੇ ਸ- ਸਾਡੇ ਜਿਹੜੇ ਐਮਐਲਏ ਮਤਲਬ ਹਾਰ ਗਏ ਸੀ, ਐਡਵੋਕੇਟ ਜਗਰੂਪ ਸਿੰਘ ਸੇਖਵਾਂ, ਉਹ ਤਕਰੀਬਨ ਤਕਰੀਬਨ ਸਰ ਸਾਡੇ ਬੇਟੀ ਦੀ ਜਿਹੜਾ ਟਰੈਕਟਰ ਤੇ ਰਹੇ ਸਾਰਾ, ਮਤਲਬ ਜਿੰਨਾ ਚਿਰ ਪਾਣੀ ਥੱਲੇ ਨਹੀਂ ਗਿਆ।
ਜੀ ਜੀ।
ਤੇ ਅਸੀਂ ਸਰ ਨਾਲ ਰਹੇ ਉਹਨਾਂ ਦੇ।
ਸੋ ਅ, ਜਗਰੂਪ ਸੇਖਵਾਂ ਦਾ ਵੀ ਇੱਥੇ ਜ਼ਿਕਰ ਲੋਕ ਕਰ ਰਹੇ ਨੇ ਕਿ ਬੇਟ ਇਲਾਕੇ ਵਿੱਚ ਜਦੋਂ ਪਿੱਛੇ ਹੜ੍ਹ ਆਏ ਸੀਗੇ ਤਾਂ ਜਗਰੂਪ ਸੇਖਵਾਂ ਨੇ ਵੀ ਇਹਨਾਂ ਦੀ ਮਦਦ ਕੀਤੀ ਆ। ਅ, ਬਾਪੂ ਜੀ, ਦੱਸ ਦਿਓ ਤੁਹਾਡਾ ਨਾਮ ਕੀ ਆ?
ਸਤਨਾਮ ਸਿੰਘ ਜੀ।
ਇਹ ਕਿੰਨੀ ਉਮਰ ਹੋ ਗਈ ਹੈ ਤੁਹਾਡੀ?
ਪੈਂਹਠ।
ਪੈਂਹਠ ਸਾਲ ਇਹਨਾਂ ਦੀ ਉਮਰ ਵਾ। ਅ, ਕਿਹਨੂੰ ਵੋਟ ਪਾਓਗੇ ਇਸ ਵਾਰ?
ਅਸੀਂ ਤੇ ਮਤਲਬ ਇਹਦੇ ਸ਼ੇਖਾਂ ਸਾਹਿਬ ਨਾਲ ਹੀ ਕੰਮਾਂ ਨੂੰ ਵੇਖ ਕੇ।
ਓਕੇ।
ਹਾਂਜੀ।
ਤੇ ਇਹ ਕਿੱਦਾਂ ਦਾ ਮਾਹੌਲ ਤੁਹਾਨੂੰ ਆਸ-ਪਾਸ ਦੇ ਪਿੰਡਾਂ 'ਚ ਲੋਕਾਂ ਦਾ ਲੱਗ ਰਿਹਾ?
ਲੋਕਾਂ ਨੇ ਆਪੇ ਦੱਸਿਆ ਵੀ ਬਿਜਲੀ ਤੇ ਕਦੇ ਆਈ ਨਹੀਂ ਪਹਿਲਾਂ ਅੱਜ ਤੋਂ।
ਜੀ।
ਅੱਜ ਤੋਂ ਸੱਤਰ ਸਾਲ ਦੀ ਗੱਲ ਕਰੀਏ, ਬਿਜਲੀ ਮਿਲਦੀ ਸੀ ਕਿਸਾਨਾਂ ਨੂੰ, ਤੇ ਪਿਛਲੇ ਸਾਲ ਵੀ ਲੋਕਾਂ ਨੇ ਮੋਟਰਾਂ ਬੰਦ ਕਰਨੀਆਂ ਪਈਆਂ, ਆਪੇ ਲੋਕ ਹੀ ਦੱਸਣਗੇ।
ਹੂੰ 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 ਜੀ ਜੀ।
ਤੇ ਐਤਕੀ ਵੀ ਮਤਲਬ ਬਿਜਲੀ ਸਰਕਾਰਾਂ ਤੇ ਉਹ ਤੇ ਲੈਣਾ ਵੀ ਉਹ ਤੇ ਖੰਭੇ ਵੀ ਉਹ, ਹੁਣ ਬਿਜਲੀ ਕਿਉਂ ਜ਼ਿਆਦੀ ਆ ਤੇ ਉਹ ਪਹਿਲਾਂ ਬਿਜਲੀ ਕਿੱਥੇ ਚੱਲ ਜਾਂਦੀ।
ਹੂੰ ਹੂੰ ਕੈਂਡੀਡੇਟ ਹੋਰ ਵੀ ਆ, ਚਾਹੇ ਆਪਾਂ ਗੱਲ ਕਰੀਏ ਤੇ ਬੀਜੇਪੀ ਨੇ ਖਿਲਾਰਿਆ ਵਾ ਦਿਨੇਸ਼ ਬੱਬੂ ਔਰ ਕਾਂਗਰਸ ਨੇ ਸੁਖਜਿੰਦਰ ਰੰਧਾਵਾ, ਔਰ ਜੇਕਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਵੱਲੋਂ ਸ਼ੈਰੀ ਕਲਸੀ ਆ।
ਜੀ ਜੀ ਜੀ।
ਹਾਂਜੀ, ਇਹ ਕਿੱਦਾਂ ਵੇਖਦੇ ਜੇ, ਇਹਨਾਂ ਦੇ ਵਿੱਚੋਂ ਕਿਹੜਾ ਕੈਂਡੀਡੇਟ ਤੁਹਾਨੂੰ ਚੰਗਾ ਲੱਗਦਾ?
ਵੇਖੋ, ਇਹ ਦਿਨੇਸ਼ ਬੱਬੂ ਦਾ ਰੋਜ਼ ਹੀ ਵਿਰੋਧ ਹੋ ਰਿਹਾ।
ਹਾਂ ਹਾਂ।
ਮਤਲਬ ਜੋ ਕਿਸਾਨ ਜਿਹੜੇ ਉਹ ਮਤਲਬ ਕਹਿਣ ਦੇ, ਕਹਿੰਦੇ ਜੇ ਸਾਨੂੰ ਦਿੱਲੀ ਨਹੀਂ ਜਾਣ ਤਾਂ ਅਸੀਂ ਤੁਹਾਨੂੰ ਹੁਣ ਇੱਥੇ ਮਤਲਬ ਨਹੀਂ ਆਉਣ ਦੇਣਾ, ਨਹੀਂ ਵੋਟ ਤੁਹਾਨੂੰ ਪਾਉਣੀ ਹੈਗੀ।
ਜੀ।
ਉਹਦਾ ਨਿਰੋਲ ਵਿਰੋਧ ਆ। ਜਿਹੜੀਆਂ ਬਾਕੀ ਪਾਰਟੀਆਂ ਉਹ ਤੇ ਪ੍ਰਚਾਰ ਤੋਂ ਬਹੁਤ ਪਿੱਛੇ ਪਛੜ ਗਈਆਂ।
ਹਾਂ ਹਾਂ।
ਮੇਰਾ ਤਾਂ ਖਿਆਲ ਇਹਨਾਂ ਦਾ ਲਾਸਟ ਰੋਡ ਸੀ, ਹੁਣ ਇਹਨਾਂ ਨੇ ਸਾਰਾ ਕਵਰ ਕਰ ਲਿਆ, ਏਰੀਆ ਸਾਰਾ ਕਵਰ ਕਰ ਲਿਆ ਇਹਨਾਂ ਨੇ।
ਜੀ। ਸੋ ਇੱਥੇ ਇੱਕ ਬਜ਼ੁਰਗ ਕਿਸਾਨ ਨੇ ਜਿਨ੍ਹਾਂ ਦਾ ਇਹ ਕਹਿਣਾ ਵਾ ਕਿ ਕਿਸਾਨਾਂ ਦਾ ਭਾਰੀ ਵਿਰੋਧ ਜਿਹੜਾ ਵਾ ਉਹ ਬੀਜੇਪੀ ਦੇ ਉਮੀਦਵਾਰ ਦੀਆਂ ਮੁਸ਼ਕਲਾਂ ਨੂੰ ਵਧਾ ਰਿਹਾ ਵਾ। ਔਰ ਹੋਰ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਸਰ, ਤੁਹਾਡਾ ਕੀ ਨਾਮ ਆ?
ਹਾਂਜੀ ਹਾਂਜੀ। ਮੇਰਾ ਨਾਮ ਅਰ- ਅਰਜੁਨ ਸਿੰਘ ਆ।
ਅਰਜੁਨ ਸਿੰਘ।
ਹਾਂਜੀ।
ਸਰ, ਕੀ ਕੰਮ ਕਰਦੇ ਹੋ?
ਮੈਂ ਰਿਟਾਇਰਮੈਂਟ ਆ ਸੀਆਰਪੀਐਫ ਚੋਂ।
ਓਕੇ।
ਹਾਂਜੀ।
ਲਓ ਜੀ, ਇੱਕ ਦੇਸ਼ ਸੇਵਾ ਕਰਕੇ ਤੇ ਹੁਣ ਪਿੰਡ ਦੇ ਵਿੱਚ ਜਿਹੜਾ ਵਾ ਸਮਾਜ ਸੇਵਾ ਕਰ ਰਹੇ ਇੱਕ ਸ਼ਖਸੀਅਤ ਸਾਨੂੰ ਮਿਲ ਚੁੱਕੇ ਨੇ। ਭਾਜੀ, ਕਿਹਨੂੰ ਵੋਟ ਪਾ ਰਹੇ ਹੋ?
ਆਪਾਂ ਜੀ ਪਾਵਾਂ ਜੀ ਸ਼ੈਰੀ ਨੂੰ, ਕਲਸੀ ਨੂੰ।
ਸ਼ੈਰੀ ਨੂੰ।
ਹਾਂ,
ਕਿਉਂ ਵੋਟ ਪਾ ਰਹੇ ਜੇ ਸ਼ੈਰੀ ਕਲਸੀ ਨੂੰ?
ਇਮਾਨਦਾਰ ਪਾਰਟੀ ਆ, ਕਾਫੀ ਦਿਨਾਂ ਤੋਂ ਵਧੀਆ ਕੰਮ ਕਰ ਰਹੇ, ਦੋ ਸਾਲ ਤੋਂ।
ਜੀ।
ਇਹ ਤੋਂ ਪਹਿਲਾਂ ਤੇ ਕਿਸੇ ਨੇ ਕੋਈ ਕੰਮ ਕੀਤਾ ਨਹੀਂ। ਜਿੱਦਾਂ ਸਾਡੇ ਵੱਡੇ ਭਰਾ ਨੇ ਦੱਸਿਆ ਕਿ ਹਰ ਚੀਜ਼ ਦੇ ਵਿੱਚ ਅਸੀਂ ਇਸ ਪਾਰਟੀ ਨੂੰ ਤਰਜੀਹ ਦੇ ਰਹੇ ਹਾਂ, ਉਹ ਦੇਵਾਂਗੇ ਵੀ।
ਹਾਂ ਹਾਂ। ਜੀ ਜੀ।
ਵਧੀਆ ਕੰਮ ਉਹਨਾਂ ਦਾ, ਸੱਚਾਈ 'ਤੇ ਚੱਲਣ ਵਾਲੀ ਸਰਕਾਰ ਆ, ਅਤੇ ਇਸ ਕਰਕੇ ਸੱਚੇ ਬੰਦੇ ਦਾ ਸਾਥ ਦੇਣਾ ਚਾਹੀਦਾ।
ਹੂੰ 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 ਜੀ। ਅੰਕਲ ਜੀ, ਤੁਸੀਂ ਕਿਹਨੂੰ ਵੋਟ ਪਾਓਗੇ?
ਅਸੀਂ ਸ਼ੈਰੀ ਕਲਸੀ ਨੂੰ ਪਾਵਾਂਗੇ ਜੀ।
ਸੋ ਸ਼ੈਰੀ ਕਲਸੀ ਨੂੰ ਇੱਥੇ ਕਾਫੀ ਵੱਡਾ ਸਮਰਥਨ ਮਿਲਦਾ ਜਿਹੜਾ ਆਮ ਲੋਕਾਂ ਦਾ ਨਜ਼ਰ ਆ ਰਿਹਾ ਵਾ। ਔਰ ਕਿਹੜਾ ਇੱਕ ਕੋਈ ਮੁੱਦਾ ਵਾ ਦੱਸ ਦਿਓ ਜਿਹੜਾ ਅਜੇ ਤੱਕ ਜਿਹੜਾ ਵਾ ਉਹ ਨਹੀਂ ਕਿਸੇ ਨੇ ਵੀ ਹੱਲ ਕੀਤਾ ਔਰ ਤੁਸੀਂ ਚਾਹੁੰਦੇ ਹੋ ਵੀ ਉਹ ਵੀ ਸਮੱਸਿਆ ਜਿਹੜੀ ਹੱਲ ਹੋਵੇ ਬੇਟ ਇਲਾਕੇ ਦੀ?
ਬੇਟ ਇਲਾਕੇ ਦਾ ਵਿਕਾਸ ਦਾ ਹੀ ਕੰਮ ਹੈ ਜ਼ਿਆਦਾ ਜੀ।
ਜੀ
ਪਾ- ਪਾਣੀ ਦਾ ਬੰਨ੍ਹ ਜਿਹੜਾ ਤੁਸੀਂ ਦਾ ਉਹ ਵੱਜਣਾ ਚਾਹੀਦਾ ਹੋਰ ਮਜ਼ਬੂਤ ਕਰਕੇ, ਉਹਦੇ ਕਰਕੇ ਟੁੱਟਣ ਕਰਕੇ ਪਾਣੀ ਉਦੋਂ ਆਇਆ ਸੀ ਕਾਫੀ, ਅਤੇ ਉਹ ਸਾਡੀ ਮੰਗ ਆ ਜ਼ਿਆਦਾ ਵੀ ਉਹ ਵੱਜ ਪੱਕਾ ਕਰਕੇ ਬੰਨ੍ਹਿਆ ਜਾਏ ਉਹਨਾਂ ਨੂੰ।
ਜੀ ਜੀ ਜੀ। ਸੋ ਗੱਲਬਾਤ ਲਈ ਧੰਨਵਾਦ। ਇਹ ਅੰਕਲ ਜੀ ਦੱਸ ਰਹੇ ਆ ਕਿ ਧੁੱਸੀ ਬੰਨ ਪਿੱਛੇ ਟੁੱਟਿਆ ਸੀਗਾ ਔਰ ਉਹ ਮੰਗ ਕਰ ਰਹੇ ਆ ਸਰਕਾਰ ਤੋਂ ਔਰ ਤਮਾਮ ਲੀਡਰਾਂ ਤੋਂ ਕਿ ਉਸ ਬੰਨ ਨੂੰ ਜਿਹੜਾ ਵਾ ਹੋਰ ਪੱਕਿਆਂ ਕੀਤਾ ਜਾਏ ਤਾਂ ਜੋ ਭਵਿੱਖ ਵਿੱਚ ਜਿਹੜਾ ਵਾ ਉਹ ਨੁਕਸਾਨ ਕਿਤੇ ਇਹਨਾਂ ਦਾ ਫੇਰ ਤੋਂ ਬੇਟ ਇਲਾਕੇ ਦੇ ਪਿੰਡਾਂ ਦਾ ਨਾ ਹੋ ਜਾਏ। ਸੋ ਲਗਾਤਾਰ ਜੇਕਰ ਗੱਲ ਕਰੀਏ ਤਾਂ ਬੇਟ ਇਲਾਕੇ ਦੇ ਇਸ ਏਰੀਏ ਦੇ ਵਿੱਚ ਜਿੱਥੇ ਮੈਂ ਮੌਜੂਦ ਹਾਂ, ਹਵਾ ਜਿਹੜੀ ਹੈ ਸ਼ੈਰੀ ਕਲਸੀ ਦੇ ਹੱਕ ਵਿੱਚ ਨਜ਼ਰ ਆ ਰਹੀ ਆ। ਨੌਜਵਾਨਾਂ ਤੋਂ ਲੈ ਕੇ ਬਜ਼ੁਰਗ ਤੱਕ ਔਰ ਰਿਟਾਇਰ ਸੀਆਰਪੀ ਦੇ ਐਫ ਦੇ ਅਧਿਕਾਰੀ ਵੀ ਜਿਹੜੇ ਆ, ਸਿੱਧਾ ਸਿੱਧਾ ਹੀ ਲੋਕ ਕਹਿ ਰਹੇ ਆ ਵੀ ਅਸੀਂ ਵੋਟ ਸ਼ੈਰੀ ਕਲਸੀ ਨੂੰ ਕਰਾਂਗੇ।